ਵੀ ਰੂਮ ਕਹਿੰਦੇ ਪੰਗਾ ਪੈ ਗਿਆ ਹੋਟਲ ਵਾਲਿਆਂ ਦਾ, ਲਿਫਟ ਨਹੀਂ ਚੱਲਣ ਦੀ ਭੈਣ ਚੋ।
ਚੱਕਰ ਪੈ ਗਿਆ
ਇਹ ਘੂਰ ਬੜੀ ਇਹ ਆਵਾਜ਼। ਲੈ ਵੀ ਚੱਕੋ ਕੰਮ, ਚੱਕੋ ਪਰੌਂਠਾ। ਸਟੈਚੂ ਬਣਾਏ ਹੁੰਦੇ ਆ ਅਸਲੀ ਆ ਹੀ ਆ ਏਦਾਂ ਵੀ।
ਪਰ।
ਹੈਲੋ, ਹਾਂਜੀ, ਕਿੱਦਾਂ ਮਿੱਤਰੋ? ਹੋਪ ਤੁਸੀਂ ਸਾਰੇ ਵਧੀਆ ਹੋਗੇ। ਤੇ ਆਹ ਮਿਲੋ ਬੰਦੇ ਨੂੰ।
ਕਿੱਦਾਂ ਭਾਜੀ, ਠੀਕ ਠਾਕ ਪਿੰਡ ਵਾਲਿਓ?
ਹਾਂ, ਪਿੰਡ ਵਾਲੇ ਨਾਲੇ ਬਾਹਰ ਵਾਲੇ ਵੀ ਆ। ਤੇ ਬਾਕੀ ਗੱਲ ਇਦਾਂ ਵੀ ਅਸੀਂ ਪਹੁੰਚ ਚੁੱਕੇ ਆ ਚੰਡੀਗੜ੍ਹ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪੁਰਾਣਾ ਵਲੋਗ ਜਿਹਨੇ ਵੇਖਿਆ ਹੋਊ, ਉਹਨੂੰ ਪਤਾ ਹੋਊਗਾ ਅਸੀਂ ਕਿੱਥੇ ਆ, ਤੇ ਉਹ ਵੀ ਦੱਸਿਆ ਹੀ ਅਸੀਂ।
ਲਾਰੀ ਇੱਥੇ ਆ ਹੀ ਜਾਣਗੇ।
ਯਾਰ, ਚੰਡੀਗੜ੍ਹ ਦੇ ਵਿੱਚ ਇਹ ਪ੍ਰੋਬਲਮ ਆ, ਅਸੀਂ ਥੋੜਾ ਫੈਮਿਲੀ ਦੇ ਨਾਲ ਆ ਤੇ ਸਾਨੂੰ ਰੂਮ ਦਾ ਥੋੜਾ ਜਿਹਾ ਹੋਣ ਡਿਆ ਵਾ।
ਰੂਮ ਤੇ ਇੱਕ ਹੈਗਾ ਹੀ, ਪਰ ਇਹ ਹੈ ਜ਼ਿਆਦਾ ਜਾਣੇ ਆ ਥੋੜੇ।
ਉਹ ਤੇ ਆਪਣਾ ਹੀ ਆ। ਹਾਂ, ਉਹ ਤੇ ਆਪਣਾ ਹੀ ਆ, ਚਲੋ ਹੈਗਾ ਆਪਣਾ ਹੈਗਾ ਹੋਟਲ। ਉਹਦੇ ਵਿੱਚ ਕਹਿੰਦੇ ਸਾਨੂੰ ਪਸੰਦ ਨਹੀਂ ਆਇਆ ਤੇ ਹੁਣ ਵੇਖਦੇ ਆ, ਤੁਹਾਨੂੰ ਵਿਖਾਉਂਦੇ ਜਾ ਕੇ ਕਿਹੜਾ ਅਸੀਂ ਹੋਟਲ ਲੈਂਦੇ। ਤੇ ਬਾਕੀ ਘੁੰਮਦੇ ਘੁੰਮਦੇ ਆ ਸਾਰਾ ਕੁਝ। ਤੇ ਸਮਾਣੇ ਖੜੇ ਆ ਇੱਥੇ ਹੋਮਲੈਂਡ ਦੇ ਸਾਹਮਣੇ।
ਸੋਹਣੇ ਖੜੇ ਆ ਇਸ ਟਾਈਮ।
ਤੇ ਬਾਕੀ ਕਿੱਦਾਂ ਫਿਰ?
ਬਾਕੀ ਵਧੀਆ, ਵੇਹਨੇ ਕਿਤੇ ਮਿਲਦਾ ਤੇ।
ਆਹ ਤੇ ਚੋਬਰ ਇੱਥੇ ਰਹਿੰਦਾ ਵਾ। ਤੇ ਬਾਕੀ ਅਸੀਂ ਆਏ ਆ ਘੁੰਮਣ ਫਿਰਨ। ਅਸੀਂ ਗਏ ਪਹਿਲਾਂ, ਤੁਹਾਨੂੰ ਪਤਾ ਹੀ ਆ, ਪਿਛਲੇ ਵਲੋਗ 'ਚ ਵੇਖਿਆ ਹੋਣਾ ਵਾ। ਤੇ ਬਾਕੀ ਤੁਸੀਂ ਵਿਊ ਆ ਕੇ ਆਉਂਦੇ ਤੁਹਾਨੂੰ ਚੈੱਕ ਚੰਡੀਗੜ੍ਹ ਦਾ। ਪਹਿਲਾਂ ਜਾਂਦੇ ਥ੍ਰੀ ਬੀ ਟੂ, ਪਹਿਲਾਂ ਅਸੀਂ ਥੋੜਾ ਜਿਹਾ ਹੋਟਲ ਦਾ ਵੇਖ ਲਈਏ, ਹੋਟਲ ਰੂਮ ਰੱਖ ਕੇ ਨਾ ਆਪਣਾ ਸਮਾਨ ਸਮੂਨ, ਤੇ ਫਿਰ ਵੇਖਦੇ ਆ।
ਉਹ ਆਏ ਨਹੀਂ ਯਾਰ।
ਲੋ ਵੀ ਆਹ ਤੁਸੀਂ ਵੇਖ ਸਕਦੇ ਜੇ ਹੋਮਲੈਂਡ। ਇੱਥੇ ਜਿਹੜੇ ਸਾਰੇ ਲੱਲੀ ਬਦਮਾਸ਼ ਤੇ ਰਹਿੰਦੇ ਆ ਸਟਾਰ, ਲੱਲੀ ਛੱਲੀ ਜਿੰਨੇ ਵੀ ਇੱਥੇ ਘੁੰਮ ਰਹਿੰਦੇ ਆ ਸਾਰੇ ਦਿੰਦਾ, ਤੁਹਾਨੂੰ ਪਤਾ ਹੀ ਆ, ਕਹਿਣ ਦੀ ਲੋੜ ਨਹੀਂ ਪੈਂਦੀ, ਕਿਉਂ ਵੀ ਤੈਨੂੰ ਤੇ ਪਤਾ ਹੀ ਹੈ ਇੱਥੇ ਤਾਂ ਸਾਰਾ।
ਲੱਲੀ ਜਿੱਲੀ ਕੀ ਜਾਣਾ ਇਹਨੂੰ।
ਤੇ ਬਾਕੀ ਚਲੋ ਅਸੀਂ ਹੁਣ ਜਾਂਦੇ ਆ, ਵਿਖਾ ਦਈਏ। ਇੱਧਰ ਹੈਗਾ ਬਾਬਾ ਬਾਬਾ ਸੁਹਾਣਾ ਸਾਹਿਬ, ਕਰੋ ਦਰਸ਼ਨ ਇੱਧਰ ਵੀ।
ਇਹ ਸੋਹਣਾ ਸਾਹਿਬ ਵੀ ਵਿਖਾ ਮੁੰਡਿਆਂ ਨੂੰ।
ਤੇ ਚਲੋ ਹੁਣ ਜਾਂਦੇ ਥ੍ਰੀ ਬੀ ਟੂ, ਤੇ ਬਾਕੀ ਥ੍ਰੀ ਬੀ ਟੂ ਜਾ ਕੇ ਵੇਖਦੇ ਜੇ ਕੋਈ ਉਹਦੇ ਲਾਗੇ ਛਾਗੇ ਮਿਲ ਗਿਆ।
ਇਹ ਮੋ ਤੇਰਾ
ਤੇ ਇਹਦੇ ਸਾਹਮਣੇ ਬਣਾਤੀ ਆ ਮਾਰਕੀਟ, ਤੇ ਜਦੋਂ ਉਹ ਲੱਲੀ ਸਟਾਰ ਪਾਉਣ ਸਨੈਪ ਤੇ ਵਧੀਆ ਵਿਊ ਆਵੇ, ਉਹਨਾਂ ਵਾਸਤੇ ਹੀ ਆ।
ਜੁਬਲੀ ਬਾਗ
ਤੇ ਬਾਕੀ ਚਲੋ ਫਿਰ ਹੁਣ ਚੱਲੀਏ, ਫਿਰ ਵੇਖਦੇ ਹਾਂ ਕੀ ਬਣਦਾ।
ਥ੍ਰੀ ਬੀ ਟੂ ਜਾਣ ਡੇ ਕਹਿੰਦੇ ਮੁੰਡੇ।
ਆ ਥ੍ਰੀ ਬੀ ਟੂ ਨੂੰ ਗੇੜੀਆਂ ਵੱਜਣਗੀਆਂ। ਵਾਹਵਾ ਬਣਾਤੀ ਓਦਾਂ ਮਾਰਕੀਟ ਹੈ ਨਾ ਇੱਥੇ।
ਪੂਰੀ ਕੰਮ ਜੈਸ ਕਰਾਈ ਗਏ ਉਹਨਾਂ ਨੇ।
ਪਹਿਲਾਂ ਨਹੀਂ, ਜਦੋਂ ਨਾ ਸਾਲ ਕੁ ਪਹਿਲਾਂ ਵੀ ਨਹੀਂ ਹੋਣੀ ਚੱਲਿਆ ਸੀ।
ਹੈਗੀ ਪਰ ਉਹ ਹਜੇ ਚੱਲਿਆ ਚੱਲਿਆ ਨਹੀਂ ਕੰਮ।
ਆ ਹੁਣ ਉਹ ਜਦੋਂ ਦਾ ਮੂਸੇ ਵਾਲੇ ਨੇ ਬੋਲਤਾ ਨਾ ਨਾ ਜਾਇਦਾ ਦੱਲੇ ਹੋਮਲੈਂਡ ਬੜੇ, ਤੇ ਤਾਂ ਕਰਕੇ ਹੁਣ ਥੋੜਾ ਜਿਹਾ ਬਿਜ਼ਨਸ ਅਪ ਹੋ ਗਿਆ ਇਹਨਾਂ ਦਾ।
ਹੁਣ ਤੇ ਸਾਰਾ ਕੁਝ ਹੁਣ ਤੇ ਸਾਰਾ ਕੁਝ ਹੈਗਾ ਹੈ।
ਚਲੋ ਹੁਣ ਚੱਲੀਏ ਫਿਰ। ਯਾਰ ਸਾਨੂੰ ਨਾ ਥੋੜੇ ਸਾਨੂੰ ਨਾ ਥੋੜੇ ਟਾਈਮ ਦੇ ਵਾਸਤੇ ਨਾ ਸਾਨੂੰ ਚੇਤਾ ਭੁੱਲ ਗਿਆ ਸੀ ਵੀ ਅਸੀਂ ਵਲੋਗਰ ਵਾਂ, ਅਸੀਂ ਵਲੋਗਰ ਆ। ਤੇ ਸਾਨੂੰ ਰੂਮ ਅਸੀਂ ਲੈ ਲਿਆ ਇੱਥੇ, ਆ ਪਤਾ ਨਹੀਂ ਕਿਹੜਾ ਵਾ, ਪੜ੍ਹ ਲਿਓ ਆਪੇ ਹੀ। ਤੇ ਸਾਨੂੰ ਚੇਤਾ ਭੁੱਲ ਗਿਆ ਯਾਰ। ਤੇ ਕੀ ਹਿਸਾਬ ਕਿਤਾਬ ਆ?
ਵੀ ਰੂਮ ਲੈ ਲਿਆ ਸੀ ਤੇ ਵਲੋਗ ਬਣਾਉਂਦਾ ਚੇਤਾ ਭੁੱਲ ਗਿਆ ਸੀ, ਤੇ ਹੁਣ ਅਸੀਂ ਦੱਸਦੇ ਤੁਹਾਨੂੰ ਉੱਤੇ ਜਾ ਕੇ ਬਾਅਦ ਚ, ਹੁਣ ਖਾ ਪੀ ਆਈਏ। ਤੇ ਚਲੋ ਫਿਰ। ਤੇ ਰੂਮ ਸਾਨੂੰ ਮਿਲ ਗਿਆ ਇੱਥੇ, ਦੋ ਰੂਮ ਮਿਲ ਗਏ ਪੰਜ ਹਜ਼ਾਰ ਦੇ ਪੂਰੇ। ਥੋੜੇ ਮਹਿੰਗੇ ਮਿਲੇ ਕਿਉਂਕਿ ਅੱਜ ਵੀਕਐਂਡ ਆ, ਸੈਚਰਡੇ, ਇਸ ਕਰਕੇ। ਬਾਕੀ ਕੋਈ ਚੱਕਰ ਨਹੀਂ ਆ, ਸਸਤੇ ਮਿਲ ਜਾਂਦੇ ਆ। ਬਾਕੀ ਉਹਨੂੰ ਲੱਭੇ ਨਹੀਂ, ਟਾਈਮ ਥੋੜਾ ਸੀ। ਚਲੋ ਜੀ, ਕੀ ਲੈਣ ਲੱਗਾ ਓਏ? ਕੀ ਲੈ ਕੇ ਐਫ ਸੀ ਆਏ ਤੇ ਆਰਡਰ ਦਾ ਪਤਾ ਨਹੀਂ ਲੱਗਣ ਡਿਆ, ਸਾਰਾ ਕੁਝ ਮੁੱਕ ਗਿਆ ਹੈ।
ਕੇ ਐਫ ਸੀ ਆਏ ਕਹਿੰਦੇ ਮੁੰਡੇ। ਸਾਰਾ ਕੁਝ ਉਧਰ ਵਿਖਾ ਨਾ, ਸਾਰਾ ਕੁਝ ਵਿਹਲਾ ਆ।
ਤੇ ਬਾਕੀ ਉਹ ਬਾਹਰ ਆ ਭਾਜੀ,
ਉਧਰ ਦਿਖਾ, ਉਧਰ ਦਿਖਾ, ਵਿਹਲਾ ਆ ਪਿਆ ਮਾਹੌਲ।
ਓਕੇ ਰਿਪੋਰਟ ਆ,
ਮੀਡੀਅਮ ਹਾਂਜੀ,
ਮੀਡੀਅਮ ਹੀ ਕਰਦੇ ਹਾਂ।
ਮੀਡੀਅਮ ਹੀ ਰਹਿ ਗਿਆ।
ਕੀ ਹਾਲ? कितने बजे? दस बजे। दस बजे आ जाते हैं।
ਕੈਮਰਾ ਬੰਦ ਪੁੱਤ, ਇੱਧਰ ਇੱਧਰ।
कैमरा खुल गया। ਬਾਕੀ ਓਕੇ ਰਿਪੋਰਟ। ਓਏ ਸੈੱਟ ਹੋ ਜਾ।
ਹਾਂਜੀ ਵਲੋਗ ਵੀਰੇ, ਕੀ ਹਾਲ ਚਾਲ? ਠੀਕ ਠਾਕ ਪਿੰਡ ਵਾਲੇ? ਲੱਗੇ ਸੌਣ ਬਸ।
ਯਾਰ ਇਹ ਅੱਜ ਦੋ ਤਿੰਨ ਲਏ ਕਮਰੇ ਤਿੰਨ।
ਕਮਰਾ ਬੜਾ ਔਖਾ ਭਰਾ ਮਿਲਿਆ ਪਰ ਹੈਂ, ਤਿੰਨ ਰੂਮ ਲਏ ਆ ਪਰ ਮਿਲੇ ਬਹੁਤ ਔਖੇ ਯਾਰ। ਪੰਮੂ ਵੀ ਸੁੱਤਾ ਵਾ, ਮੈਂ ਵੀ ਸੌਣ ਦੀ ਤਿਆਰੀ ਆ। ਰਾਤ ਦੇ ਚਾਰ ਵੱਜ ਗਏ ਆ, ਬਸ ਲੱਗੇ ਸੌਣ ਹੁਣ।
ਤੇ ਬਾਕੀ ਬਾਕੀ ਤੁਸੀਂ ਵੇਖ ਸਕਦੇ ਰੂਮ ਰੂਮ ਪੂਰਾ ਓਕੇ ਆ।
ਸਵੇਰੇ ਤੁਹਾਨੂੰ ਮਿਲਾਂਗੇ। ਓਕੇ ਬਾਈ। ਰੂਮ ਪੂਰਾ ਵਧੀਆ।
ਲਿਆ ਐਵੇਂ ਨਹੀਂ ਵੀ ਮਤਲਬ ਯਾਰ ਟਾਈਮ ਪਾਸ ਕਰਕੇ ਚੱਲ ਜਾਓ ਘਰ ਨੂੰ।
ਨਹੀਂ ਨਹੀਂ, ਵਧੀਆ ਪੂਰਾ ਓਕੇ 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 ਪੂਰਾ।
ਰੂਮ ਅਸੀਂ ਕਰਾਈ ਪੂਰੀ ਓਕੇ ਰਿਪੋਰਟ। ਠੀਕ ਆ, ਚਾਰ ਹਜ਼ਾਰ ਦਾ ਮਿਲਿਆ ਵਾ, ਨਹੀਂ ਪੱਚੀ ਸੌ ਦਾ ਇੱਕ ਮਿਲਿਆ ਵਾ, ਪੰਜ ਹਜ਼ਾਰ ਦੇ ਦੋ ਮਿਲੇ ਆ ਤੇ ਇੱਕ ਹੋਰ ਲਿਆ ਪਝੱਤਰ ਸੌ ਟੋਟਲ ਦਿੱਤਾ ਅਸੀਂ।
ਸਵੇਰੇ ਤੁਹਾਨੂੰ ਹੂੰ
ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਜੇ।
ਕਿਉਂਕਿ ਸ਼ਨੀਵਾਰ ਹੀ ਭਾਈ ਰੂਮ ਥੋੜਾ ਔਖਾ ਮਿਲਿਆ, ਪਰ ਇਹ ਵੀ ਚਲੋ ਮਿਲ ਗਿਆ।
ਹਾਂ, ਇਹ ਨਾ ਕਿ ਵੀ ਸਾਰੇ ਇੱਦਾਂ ਇੱਦਾਂ ਇੱਥੇ ਹੀ ਇੱਥੇ ਹੀ ਸ਼ਨੀਵਾਰ ਕਰਕੇ ਰੂਮ ਮਿਲਿਆ ਥੋੜ੍ਹਾ ਮਹਿੰਗਾ। ਤੇ ਬਾਕੀ ਅਸੀਂ ਹੁਣ ਸੌਣ ਦੀ ਤਿਆਰੀ ਆ ਤੇ ਸਵੇਰੇ ਤਿਆਰ ਹੋ ਕੇ ਨੈਕਸਟ ਵਲੋਗ ਨਾਲ ਮਿਲਾਂਗੇ ਤੁਹਾਨੂੰ, ਨੈਕਸਟ ਵਲੋਗ ਨਾਲ।
ਹੂੰ ਸਵੇਰੇ ਤੁਹਾਨੂੰ ਮਿਲਾਂਗੇ ਓਕੇ ਰਿਪੋਰਟ ਕਰਾ ਕੇ। ਇੱਧਰ ਕਰ, ਇੱਧਰ।
ਤੇ ਉਹ ਵਲੋਗ ਨੂੰ ਤੁਸੀਂ ਪਿਆਰ ਪੂਰਾ ਦੇਣਾ।
ਓਕੇ ਭਾਈ, ਸਵੇਰੇ ਮਿਲਦੇ ਆ। ਸਵੇਰੇ ਤੁਹਾਨੂੰ ਪੂਰੇ ਤਿਆਰ ਫਰ ਹੋ ਕੇ ਪੂਰੀ ਡਿਟੇਲ ਦਵਾਂਗੇ ਕਿੱਥੇ ਆਪਾਂ ਰਹੇ ਹਾਂ, ਕਿੱਥੇ ਨਹੀਂ।
ਹਾਂ, ਤੇ ਬਾਕੀ ਥੋੜ੍ਹਾ ਜਿਹਾ ਗੱਡੀ ਦਾ ਯਾਰ ਨੁਕਸਾਨ ਹੋ ਗਿਆ ਅੱਜ, ਉਹ ਥੋੜ੍ਹਾ ਉਹ ਥੋੜ੍ਹਾ ਕਰਾਂਗੇ ਥੋੜ੍ਹਾ ਜਿਹਾ ਉਹਨੂੰ ਵੀ।
ਓਕੇ ਰਿਪੋਰਟ। ਨਹੀਂ ਨਹੀਂ, ਕੋਈ ਨਹੀਂ, ਚੱਲਦੀ ਦਾ ਨੁਕਸਾਨ ਹੁੰਦਾ ਰਹਿੰਦਾ। ਸਵੇਰੇ ਆਪਾਂ ਕਰਦੇ ਹਾਂ ਕੋਈ ਗੱਲ।
ਚਲੋ ਫਿਰ, ਜਿਹੜੀ ਆਪਣੀ ਆਪਣੀ ਕਰੂਜ਼ ਸੀ ਗੱਡੀ ਜਿਹੜੀ, ਇਹ ਸਕਾਰਪੀਓ ਦਾ ਨਹੀਂ, ਦੂਜੀ ਦਾ।
ਓਕੇ ਵੀਰ ਜੀ,
ਤੇ ਕੋਈ ਨਹੀਂ, ਉਹਨੂੰ ਵੀ ਅਸੀਂ ਕਰ ਦੇਣਾ ਡਨ, ਟੈਨਸ਼ਨ ਨਾ ਲਿਓ ਤੁਸੀਂ ਕਿਸੇ ਗੱਲ ਦੀ। ਤੇ ਹੁਣ ਲੱਗੇ ਸੌਣ, ਮਿਲਦੇ ਕਿ ਅਗਲੇ ਵਲੋਗ 'ਚ।
ਓਕੇ ਓਕੇ, ਸੌਂ ਜਾਓ ਕੋਈ, ਸਵੇਰੇ ਕਰਾਉਂਦੇ ਆ ਸੈੱਟ।
ਜੇ ਵਲੋਗ ਵਧੀਆ ਲੱਗਾ ਨਾ ਤੇ ਪਿਆਰ ਪੂਰਾ
ਸਕਰ ਸਬਸਕ੍ਰਾਈਬਰ ਤੇ ਹਾਂ ਪੂਰਾ ਓਕੇ।
ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ ਅੱਗੇ ਆਪਣੇ ਵੀਰ ਭਰਾਵਾਂ ਨੂੰ, ਕਿਸੇ ਵੀ ਆਪਣੇ ਭੈਣ ਭਰਾ ਨੂੰ, ਕੋਈ ਵੀ ਯਾਰ ਸੱਜਣ ਦੋਸਤ ਬਸ।
ਯਾਰ ਤੁਸੀਂ ਕਰਦੇ ਸਾਡਾ ਹੌਸਲਾ ਵੱਧਦਾ ਵਾ ਤੇ ਵਧੀਆ ਲੱਗਦਾ ਵਾ।
ਤੇ ਇੱਕ ਨਾਲ ਵੱਧ ਤੋਂ ਵੱਧ ਵੀ ਕਮੈਂਟ ਜ਼ਰੂਰ ਕਰਿਆ ਕਰੋ ਵੀ ਕੀ ਅਸੀਂ ਕਰੀਏ, ਕਿੱਦਾਂ ਦਾ ਅਸੀਂ ਤੁਹਾਨੂੰ ਵਲੋਗ ਦਈਏ, ਜੋ ਤੁਸੀਂ ਕਹੋਗੇ ਨਾ।
ਬਾਕੀ ਜੇ ਇੱਧਰ ਨੂੰ ਕਰੀ, ਮਸ਼ਹੂਰੀਆਂ ਮਸ਼ਾਰੀਆਂ ਆਉਂਦੀਆਂ ਹੁੰਦੀਆਂ, ਦੇਖ ਲਿਆ ਕਰੋ, ਆਹ ਤੁਹਾਡੇ ਭਰਾਵਾਂ ਦਾ ਵਾਧਾ ਹੋਣਾ ਵਾ ਇਹਦੇ ਵਿੱਚ, ਕੋਈ ਗੱਲ ਨਹੀਂ।
ਹਾਂ, ਮਸ਼ਹੂਰੀ ਸਕਿੱਪ ਨਾ ਕਰਿਆ ਕਰੋ, ਵੇਖ ਲਿਆ ਕਰੋ।
ਹਾਂ, ਬਾਕੀ ਪੰਮੂ ਸੁੱਤਾ ਵਾ, ਵਿਖਾ ਦੋ ਮਾੜਾ ਜਿਹਾ।
ਬਾਕੀ ਓਕੇ ਰਿਪੋਰਟ ਆ। ਹਾਂ, ਪੰਮੂ ਦੇ ਓਕੇ ਰਿਪੋਰਟ ਸੁੱਤਾ ਪੂਰਾ, ਵੇਖੋ ਕੋਈ ਚੱਕਰ ਨਹੀਂ।
ਹਾਂ, ਬਾਕੀ ਸਵੇਰੇ ਮਿਲਦੇ ਆ, ਕੋਈ ਗੱਲ ਨਹੀਂ, ਓਕੇ ਰਿਪੋਰਟ ਕਰਾਉਂਦੇ ਆ।
ਚਲੋ ਫਿਰ okay, bye bye, love you.
okay ਸੱਜਣੋ, Bye. ਇੱਕ ਫੜਾ ਦੇ ਆ ਸੈਂਡਵਿਚ ਜਿਹਾ।
ਤੀਨ ਜਾਏ ਯਾਰ, ਖੰਡ ਦੇ ਯਾਰ ਥੋੜੀ ਜੀ, ਇਹ ਖੰਡ ਹੀ ਹੈ।
ਮੇਰੀ ਗੱਲ ਸੁਣੀ, ਹੈਲੋ, ਇੱਕ ਫੜਾ ਦੇ ਸੈਂਡਵਿਚ।
Thank you.
ਉਹ ਨਹੀਂ, ਉਧਰ ਜਾਂਦੇ ਸੀ, ਦੁਬਾਰਾ ਮੰਗਾ ਲੈਂਦੇ ਆ। ਹਾਂ, ਤੇ ਬਾਕੀ ਮਤਲਬ ਮਾਰਨਿੰਗ ਹੋ ਗਈ ਗੁੱਡ ਗੁੱਡ। ਤੇ ਕਿੱਦਾਂ ਦਾ ਲੱਗਾ ਫਿਰ ਤੁਹਾਨੂੰ ਵਲੋਗ ਇੱਥੋਂ ਤੱਕ ਆ, ਤੇ ਸਾਰੇ ਜਰੂਰ ਦੱਸਿਓ। ਤੇ ਬਾਕੀ ਹੁਣ ਅਸੀਂ ਲੱਗੇ ਤਿਆਰ ਸ਼ਿਆਰ ਹੋਣ ਤੇ ਵਲੋਗ ਅੱਗੇ ਕਰ।
ਇਹਦਾ ਮਜ਼ਾ ਆਇਆ ਨਹੀਂ ਨਾ ਹੁੰਦਾ ਪਿਆ। ਚਾਰ ਪੰਜ ਦਿਨਾਂ ਫੇਰੇ ਮਾਰਦੇ ਉਦਾਂ ਹੀ।
ਮੈਂ ਵੀ ਦਿਨ ਦੀ ਕਰਤੀ ਸ਼ੁਰੂਆਤ, ਕਹਿੰਦੇ ਪੰਗਾ ਪੈ ਗਿਆ ਹੋਟਲ ਵਾਲਿਆਂ ਨਾਲ, ਲਿਫਟ ਨਹੀਂ ਚੱਲਣ ਦੀ ਭੈਣ ਚੋ।
ਚੱਕਰ ਪੈ ਗਿਆ ਉਹਦਾ।
ਬਾਕੀ ਓਕੇ ਰਿਪੋਰਟ
ਏਸੀ ਉਸੀ ਚਲਾ ਲਓ।
ਗਰਾਰੀ ਹਰ ਗਈ ਕਿਉਂਕਿ ਬ੍ਰੇਕਫਾਸਟ ਨਹੀਂ ਮਿਲਿਆ ਹੈ ਕਾਸ।
ਨਹੀਂ ਮੋੜੀ ਨਾ ਜਾਵੇ ਉਹ।
ਬ੍ਰੇਕਫਾਸਟ ਨਹੀਂ ਸਾਨੂੰ ਮਿਲਿਆ ਤੇ ਅਸੀਂ ਹੁਣ ਲੈ ਅਸੀਂ
ਤੇ ਗਾਇਸ ਗਾਇਸ ਜੇ ਬ੍ਰੇਕਫਾਸਟ ਨਹੀਂ ਮਿਲੂਗਾ ਤੇ ਇਸ ਕਿਤੇ ਕੋਈ ਨਹੀਂ ਆਏਗਾ।
ਹਾਂ, ਅਸੀਂ ਲੈ ਕੇ ਜਾਣਾ ਹੁਣ ਕਿਉਂ ਕਾਸ਼?
ਹੋਟਲ ਦਾ ਹੋਟਲ ਦਾ ਨਾਮ ਕੀ ਮੈਂ
ਉਹਦਾ ਰਿਵਿਊ ਚੈੱਕ ਕਰਕੇ ਆਇਓ ਅੱਗੇ ਤੋਂ ਜਿਹੜਾ ਵੀ ਇੱਧਰ
ਨਾ ਹੀ ਨਾ ਫਾਇਦਾ ਲੈਣਾ ਨਹੀਂ ਆਉਂਦਾ।
ਜੋਡੀਓ ਜੋਡੀਓ ਦੀ ਜੋਡੀਓ ਇੱਥੇ ਨਾ ਭਰਾਵਾ ਕੋਈ ਆਇਓ ਆ ਵੇ ਖਾਣਾ ਖੂਣਾ ਆ ਗਿਆ ਜੀ।
ਓਏ ਉਹ ਮੈਡਮ ਚਲ ਗਈ ਏ।
ਤੇ ਬਾਕੀ ਗੱਲ ਇਹ ਗੱਡੀ ਲਾਉਣ ਗਈ ਆ ਆਂਦੀ, ਕੋਈ ਚੱਕਰ ਨਹੀਂ ਆ।
ਉਹ ਕਿੱਥੇ ਚਲੀ ਗਈ ਆ? ਨਹੀਂ, ਉਹ ਮੈਨੂੰ ਲੱਗਦਾ ਸਮਾਨ ਦੇਣੀ ਆਏ।
ਬਾਕੀ
ਨਹੀਂ, ਆ ਗਈ, ਆ ਗਈ।
ਆ ਗਈ ਆ?
ਬਾਕੀ ਗੱਲ ਇਦਾਂ ਵੀ ਕਰਦੇ ਆ ਅੱਗੇ ਅੱਗੇ ਤੁਹਾਨੂੰ ਘੁਮਾਉਂਦੇ ਆ, ਪਹਿਲਾਂ ਲੜਾਈ ਵੇਖ ਲਓ ਥੋੜੀ ਜਿਹੀ।
ਲੈ ਮੇਰਾ ਬੱਤੀ ਵਾਲ ਵੱਟ ਗਿਆ ਵੇਖ।
ਕੁਛ ਇਦਾਂ ਕਿ ਚੈੱਕ ਆਊਟ ਅਸੀਂ ਕਰ ਲਿਆ ਵਾ ਤੇ ਇਹਨਾਂ ਨੇ ਥੋੜਾ ਸਾਨੂੰ ਪੂਰਾ ਨਹੀਂ ਦਿੱਤਾ ਬ੍ਰੇਕਫਾਸਟ, ਤੇ ਬ੍ਰੇਕਫਾਸਟ ਅਸੀਂ ਤਾਂ ਲੈਣ ਆਏ ਹੁਣ ਫੁੱਲ। ਤੇ ਬਾਕੀ ਤੁਹਾਨੂੰ ਹੁਣ ਘੁਮਾਉਂਦੇ ਕਿਤੇ ਅੱਗੇ ਜਾ ਕੇ ਤੇ ਫਿਰ ਮਿਲਾਂਗੇ ਤੁਹਾਨੂੰ ਉੱਥੇ ਜਾ ਕੇ। ਤੇ ਬਾਕੀ ਇਦਾਂ ਵੀ ਹੁਣ ਉਹਨਾਂ ਨੇ ਮੰਨ ਗਏ ਆ ਕਿ ਕਹਿੰਦੇ ਤੁਹਾਨੂੰ ਬ੍ਰੇਕਫਾਸਟ ਕਰਾਉਂਦੇ ਆ। ਹੁਣ ਬ੍ਰੇਕਫਾਸਟ ਕਰਕੇ ਫੇਰ ਅਸੀਂ ਕਿਤੇ ਅੱਗੇ ਜਾਵਾਂਗੇ। ਤੇ ਹੋਟਲ ਇਹ ਹੈਗਾ ਚੰਡੀਗੜ੍ਹ ਦੇ ਵਿੱਚ ਤੇ ਫੇਸ ਹੈਗਾ ਵਾ ਪੰਜ ਪੰਜ ਕਿ ਕਿੰਨਾ ਸੈਕਟਰ ਪੰਜ, ਹਾਂ ਪੰਜ ਫੇਸ।
ਪੰਜ ਫੇਸ
ਤੇ ਬਾਕੀ ਗੱਲ ਇਦਾਂ ਵੀ ਗੱਲ ਅਸੀਂ ਬਣਾ ਦਿੱਤੀ ਹੈ। ਤੇ ਸਾਨੂੰ ਮੰਮਾ ਇੱਥੇ ਉਹ ਪਤਾ ਨਹੀਂ ਆਵੇ ਬਾਰ ਬੂਰ ਦਾ ਵੀ ਸਿਸਟਮ ਹੈਗਾ ਜੀ ਪੂਰਾ
ਹੈਗਾ, ਪਰ ਹੈਗਾ ਬੰਦ ਹੀ ਇਹਨਾਂ ਦਾ। ਏਸੀ ਵੀ ਅਸੀਂ ਚਲਵਾਏ ਭਰਾ ਕਿਹਾ ਕਹੂਗੇ।
ਹਨਾ। ਏਸੀ ਵੀ ਹੁਣ ਇੱਥੇ ਅਸੀਂ ਚਲਵਾਏ ਆ। ਬਾਕੀ ਹੈ ਵੀ ਉਹਦਾ ਹੋਟਲ ਐ ਵਧੀਆ ਸੀ, ਤੁਸੀਂ ਰੂਮ ਵੀ ਚੈੱਕ ਕਰ ਸਕਦੇ ਜੇ।
ਵਧੀਆ ਪਰ ਸਰਵਿਸ ਨਹੀਂ ਵਧੀਆ ਇੰਨੀ।
ਸਰਵਿਸ ਅਸੀਂ ਵਧੀਆ ਕਰਾਤੀ ਇਹਨਾਂ ਕੋਲ ਕਹਿ ਕੂ ਕੇ ਪੂਰੀ ਗੱਲ
ਕਹਿੰਦੇ ਦੇਣਾ ਨਹੀਂ ਆਂਡਾ। ਮੈਂ ਕਿਹਾ ਆਂਡਾ ਤੁਹਾਨੂੰ ਆਪ ਲਿਆ ਕੇ ਦੇਵਾਂਗੇ, ਬਣਾ ਕੇ ਭੈਣ ਤੁਸੀਂ ਦੇਣਾ।
ਬਣਾ ਕੇ ਤੁਸੀਂ ਦੋ। ਤੇ ਬਾਕੀ ਗੱਲ ਇਦਾਂ ਵੀ ਹੁਣ ਖਾ ਖੂ ਕੇ ਰੋਟੀ ਪਾਣੀ ਤੇ ਵੇਖਦੇ ਫਿਰ ਕੀ ਕਰਨਾ ਵਾ। ਤੇ ਵਲੋਗ ਤੁਹਾਨੂੰ ਤਾਂ ਹੀ ਦੱਸਿਆ, ਪਹਿਲਾਂ ਤੁਹਾਨੂੰ ਕਲਿੱਪਾਂ ਲਾਈਆਂ ਜਿਹੜੀਆਂ ਉਹ ਤੁਹਾਨੂੰ ਵਿਖਾਇਆ ਵੀ ਕਿੱਦਾਂ ਹੋਇਆ ਵਾਰਦਾਤ, ਕੀ ਹੋਈ ਇੱਥੇ, ਝਗੜਾ ਝਗੜਾ ਵਾਹਵਾ ਹੀ ਹੋਇਆ ਵਾ, ਵਾਹਵਾ ਦਸ ਵੀਹ ਮਿੰਟ ਬੈਠੇ ਅਸੀਂ। ਤੇ ਪਹਿਲਾਂ ਅਸੀਂ ਇਹਨਾਂ ਨੂੰ ਕਿਹਾ ਚਾਹ ਪਿਆ ਦਿਓ, ਜੇ ਚਾਹ ਪਿਆਉਂਦੇ ਉੱਥੇ ਵੱਜ ਜਾਣੇ।
ਫੇਰ ਭੱਜ ਜਾਣੇ ਯਾਰ।
ਫੇਰ ਇਹ ਕਹਿੰਦੇ ਨਹੀਂ ਤੁਹਾਨੂੰ ਚਾਹ ਵੀ ਨਹੀਂ ਪਿਆਉਣੀ। ਅਸੀਂ ਕਿਹਾ ਫਿਰ ਤੁਹਾਨੂੰ ਫੇਰ ਅਸੀਂ ਹੁਣ ਬ੍ਰੇਕਫਾਸਟ ਕਰਕੇ ਉੱਠਣਾ, ਤੁਸੀਂ ਆਪਣੇ ਮੈਨੇਜਰ ਨੂੰ ਬੁਲਾਓ, ਆਪਣਾ ਜਿਹੜਾ ਓਨਰ ਉਹਨੂੰ ਬੁਲਾਓ।
ਇਹ ਬ੍ਰੇਕਫਾਸਟ ਕਰਕੇ ਉੱਠਣਾ ਹੁਣ।
ਹੁਣ ਓਨਰ ਆਈ ਆ, ਉਹਨੇ ਆਉਂਦਿਆਂ ਕਿਹਾ ਵੀ ਮੈਂ ਤੁਹਾਨੂੰ ਕੋਈ ਨਹੀਂ ਬ੍ਰੇਕਫਾਸਟ ਕਰਾਉਣੀ ਆ। ਇਹ ਹੁੰਦੀ ਆ ਮਤਲਬ ਗੁਰਦਾਸਪੁਰੀਆਂ ਦੀ ਗਰਾਰੀ, ਤੇ ਇਹਦੇ ਵਿੱਚ ਇਹ ਵੀ ਨਹੀਂ ਕੋਈ ਧੱਕਾ ਨਹੀਂ।
ਓਏ ਅੱਗੇ ਜਿਹੜਾ ਰਿਸੈਪਸ਼ਨ ਤੇ ਬੈਠਾ ਸੀ, ਉਹ ਵੀ ਗੁਰਦਾਸਪੁਰ ਦਾ ਸੀ ਮੁੰਡਾ।
ਆਹੋ, ਉਹਨਾਂ ਨੇ ਧੱਕਾ ਕੋਈ ਨਹੀਂ ਕੀਤਾ। ਅਸੀਂ ਅਸੀਂ ਆਪਣੀ ਆਪਣਾ ਆਪਣਾ ਹੱਕ ਲਿਆ ਅਸੀਂ, ਠੀਕ ਆ।
ਉਹ ਵੀ ਆਂਦਾ ਵੀਰ ਸਾਡੀ ਕੋਈ ਵੱਸ ਦੀ ਗੱਲ ਨਹੀਂ ਆ।
ਪੰਜ ਹਜ਼ਾਰ ਰੁਪਇਆ ਰੂਮ ਦਾ ਦਿੱਤਾ ਸੀ, ਅਸੀਂ ਹੱਕ ਲਿਆ ਆਪਣਾ, ਕਿਉਂ ਲੈਣਾ ਪੈਣਾ ਸੀ ਲੋੜ।
ਬਿਲਕੁਲ। ਬਾਕੀ ਨਾਂ ਨੂੰ ਤੁਹਾਨੂੰ ਦੱਸ ਦਾਂਗੇ ਅੱਗੇ ਦਾ ਨਾ ਆਏ ਭਰਾ ਇੱਥੇ ਤਾਂ ਵੀਡੀਓ ਬਾਹਰੋਂ ਪਾ ਕੇ ਦਿੰਨੇ ਆ ਚੰਗੀ ਤਰ੍ਹਾਂ ਇਹਨੂੰ।
ਆਹੋ, ਨਾ ਉਹਨਾਂ ਨੂੰ ਬਾਅਦ 'ਚ ਦੱਸਾਂਗੇ ਵਲੋਗ ਦੇ ਐਂਡ ਤੇ। ਚਲੋ ਫਿਰ ਚੱਲੀਏ। ਆ ਵੀ ਰੋਟੀ ਅਸੀਂ ਮੰਗਾ ਲਈ ਆ, ਸਾਡੀ ਜਿੱਦ ਜਿਹੜੀ ਅਸੀਂ ਆਪਣੀ ਪੂਰੀ ਕਰ ਲਈ ਆ, ਆਪਣਾ ਹੱਕ ਹੀ ਲੈ ਲਿਆ ਵਾ। ਹੱਕ ਨਹੀਂ ਪੰਜਾਬੀ ਜਰਦੇ ਕਦੇ ਹੈ ਵਿੱਚ। ਤੇ ਬਾਕੀ ਚਲੋ ਹੁਣ ਜਾਂਦੇ ਆ ਖਾ ਪੀ ਕੇ।
ਬੇਟੇ, ਇੱਥੇ ਹੀ ਲੈ ਆਓ, ਕੋਈ ਨਹੀਂ, ਇੱਥੇ ਰੱਖ ਲਓ ਅੱਜ।
ਖਾ ਪੀ ਕੇ ਮਿੱਤਰੋ।
ਚਲੋ ਫਿਰ ਓਕੇ ਰਿਪੋਰਟ। ਲੋ ਵੀ ਮਿੱਤਰੋ, ਜ਼ੂ ਪਹੁੰਚ ਗਏ ਆ ਤੇ ਇੱਥੇ ਹੁਣ ਸ਼ੇਰ ਫੜਨ ਆਏ ਸੀ। ਸ਼ੇਰ ਫੜ ਕੇ ਕਰਦੇ ਸਾਡੇ ਨਾਲ ਗੱਲ।
ਹੂੰ।
ਕਹਿੰਦੇ ਸ਼ੇਰ ਇੱਥੇ ਮੱਚਰ ਗਿਆ, ਸਾਨੂੰ ਬੁਲਾਇਆ ਉਹਨਾਂ ਨੇ। ਪੰਮੂ ਨੇ ਪੰਮੂ ਨੂੰ ਵੇਖ ਕੇ ਆਏ ਨਾ ਉਹਨਾਂ ਨੇ।
ਹਾਂ, ਬੜਾ ਮੇਰੇ
ਆਹੋ, ਬੱਕਰੀ ਨੂੰ ਵੇਖ ਕੇ ਹੁੰਦਾ ਹੁੰਦਾ, ਬੱਕਰੀ ਨੂੰ ਵੇਖ ਕੇ ਹੁੰਦਾ ਹੁੰਦਾ।
ਪਿਸਟਨ।
ਚਲੋ ਅੰਦਰ ਜਾਂਦੇ ਹੁਣ। ਲੋ ਵੀ, ਮਹਿੰਦਰਾ ਚੌਧਰੀ ਜ਼ੂਲੋਜੀਕਲ ਪਾਰਕ ਪਹੁੰਚ ਚੁੱਕੇ ਆ ਤੇ ਇੱਥੋਂ ਲੈਣ ਲੱਗੇ ਟਿਕਟ। ਟਿਕਟ ਲੈ ਕੇ ਤੇ ਚਲੋ ਫਿਰ ਮਿਲਦੇ ਤੁਹਾਨੂੰ ਅੰਦਰ ਜਾ ਕੇ, ਵਿਖਾਉਣਾ ਤੁਹਾਨੂੰ ਕੀ ਹਿਸਾਬ ਕਿਤਾਬ ਆ, ਕਿਹੜਾ ਕਿਹੜਾ ਇੱਥੇ ਹੈਗਾ ਜ਼ੂ। ਚਲੋ ਲੋ ਵੀ, ਅੰਦਰ ਐਂਟਰੀ ਹੋ ਗਈ ਹੈ।
ਅੱਜ ਮੇਰੀ ਵੀ ਸਿੱਕਾ ਹੀ ਮਾਰੀ ਜਾਣੀ ਆ। ਹਾਂਜੀ।
ਚਲੋ ਚੈੱਕ। ਤੁਹਾਡਾ ਰਾਦਾ ਗੱਡੀ ਲੈ ਲਈ ਅਸੀਂ, ਗੱਡੀ ਲੈ ਕੇ ਤੇ ਘੁੰਮੀਏ ਫਿਰ ਹੈਂ।
ਹਾਂ ਹਾਂ, ਹੋਰ ਗੁਰੂਆ ਏਦਾਂ ਹੀ ਤੁਰਿਆ ਜਾਂਦਾ
ਰਿਚ ਰਿਚ ਕਿਡਸ ਕਰੀਏ ਕੰਮ। ਸੱਠ ਰੁਪਏ, ਸੱਠ ਰੁਪਏ ਇੱਕ ਦੀ, ਤੇ ਬੜਾ ਵਧੀਆ ਹੀ ਉਦਾਂ ਕੰਮ ਜਿਹਾ।
ਇੱਕ ਜਾਣੇ ਦੇ।
ਤੇ ਚਲੋ ਹੁਣ ਗੱਡੀ 'ਚ ਬਹਿ ਕੇ ਘੁੰਮਦੇ ਆ ਯਾਰ ਵਧੀਆ ਤਰੀਕੇ ਨਾਲ। ਏਦਾਂ ਗਰਮੀ ਬੜੀ ਆ ਤੇ ਗਰਮੀ ਦੇ ਵਿੱਚ ਤੁਹਾਨੂੰ ਪਤਾ ਥੋੜਾ ਔਖਾ ਹੋ ਜਾਂਦਾ, ਗੱਡੀ 'ਚ ਬਹਿੰਦੇ ਆ। ਤੇ ਚਲੋ ਟਿਕਟ ਲਈਏ ਗੱਡੀ ਦੀ। ਲੋ ਵੀ, ਜਿਹਨੇ ਗੱਡੀ ਤੇ ਜਾਣਾ ਤੇ ਬੈਂਡ ਲਵਾਓ।
गाड़ी लेना चाहो सेपरेट मिल जाएगी गाड़ी जी। टिकट इससे मिलेगी, आगे नहीं मिलेगी गाड़ी जी।
ਲੋ ਵੀ, ਬੈਂਡ ਹੀ ਲਵਾ ਲਿਆ ਤੇ ਹੁਣ ਆਹ ਗੱਡੀ ਤੇ ਬਵਾਂਗੇ। ਤੇ ਸੱਠ ਰੁਪਏ ਪਰ ਪਰਸਨ ਇਹਦੀ ਹੈ ਤੇ ਸੌ ਰੁਪਏ ਜ਼ੂ ਦੇ ਅੰਦਰ ਹੁੰਦੀ ਆ। ਇੰਨੀ ਜ਼ਿਆਦਾ ਨਹੀਂ ਟਿਕਟ, ਬਹੁਤ ਵਧੀਆ ਵਾ। ਤੇ ਚਲੋ ਚੱਲੀਏ ਹੁਣ। ਇੱਥੇ ਕਿ ਇੱਥੇ ਇੱਥੇ ਵਧੀਆ ਲੱਗਣ ਡਿਆ ਕੰਮ ਮੈਨੂੰ। ਚਲੋ ਲੋ ਵੀ, ਅੱਛਾ ਟਾਈਗਰ ਦਾ ਏਰੀਆ ਆ ਗਿਆ, ਇੱਥੇ ਆ ਗਿਆ ਗੱਡੀ ਧੱਕਾ ਬਹਿ ਗਏ।
ਟਾਈਗਰ ਹੈ, ਉਹ ਅੱਗੇ ਵੀ ਟਾਈਗਰ ਹੈ। ਲਓ ਜੀ।
ਹੁਣ ਇੱਥੇ ਟਾਈਗਰ ਆ, ਚਲੋ ਆ ਜਾਓ ਵੇਖੀਏ। ਉਤਰ ਕੇ ਵੇਖ।
ਬੈਠਾ ਬੈਠਾ ਰਹਿੰਦਾ ਉਹ ਹਨਾ ਜੰਗਲ ਵਾਲਾ ਜਾਂ ਇਦਾਂ ਮਤਲਬ
ਓਏ ਓਏ, ਗਾਈ ਆ ਗਏ,
ਨਹੀਂ ਹੈਗਾ ਸੀ, ਮਤਲਬ ਟੀਕੇ ਟੂਕੇ ਟੀਕੇ ਟੂਕੇ ਲਾਏ ਹੁੰਦੇ ਇਹਨਾਂ ਨੇ।
ਲੱਭਣ ਡਿਆ ਵਾ। ਉਹ ਲੇਟੀਆਂ ਡਿਆ ਮਾਰਨ। ਜਿੰਨਾ ਫਿਲਮਾਂ ਫਿਲਮਾਂ 'ਚ ਲੱਗਦਾ, ਅਸਲ 'ਚ ਬੜਾ ਵੱਡਾ ਜੇ।
ਹਾਂ, ਫਿਲਮਾਂ 'ਚ ਛੋਟਾ ਜਿਹਾ ਜਾਂਦਾ
ਫਿਲਮਾਂ 'ਚ ਛੋਟਾ ਜਿਹਾ ਲੱਗਦਾ, ਵੇਖ ਕਰਨ ਡਿਆ। ਚਲੋ ਫਿਰ ਚੱਲੀਏ ਹੁਣ ਅੱਗੇ ਕੋ ਵੇਖਦੇ ਆ। ਜੇ ਮਿੱਤਰੋ, ਵੇਖ ਲਓ ਜਿਹੜੀ ਬਲਾ ਨੂੰ ਜਿਹਨੂੰ ਵੇਖਣ ਆਏ ਸੀ।
ਆ ਫਿਰਨ ਦੇ ਕਿਤੇ ਸ਼ਿਕਾਰ ਫਿਰਦੇ ਉਹ ਵੇਂਦਾ।
ਘੂਰ ਬੜੀ ਇਹ ਆਵਾਜ਼।
ਯਾਰ ਬੜੀ ਜੀ ਗੱਲਬਾਤ ਜੀ ਅੱਗੇ ਭਾਲਦਾ ਕਿਤੇ।
ਲੈ ਵੀ ਚੱਕੋ ਕੰਮ, ਚੱਕੋ ਪਰੌਂਠਾ ਹੋ ਗਿਆ ਕੰਮ ਇਹਦੇ।
ਮੈਂ ਕਿਹਾ ਕੀ ਆ ਵੇ ਹਸਨਾ
ਚਲੋ ਹੁਣ ਚੱਲੀਏ ਅੱਗੇ। ਸ਼ੇਰ, ਸ਼ੇਰ ਨਹੀਂ ਹੈ, ਚੀਤਾ। ਬਾਕੀ ਆ ਵੀ ਪਾਣੀ ਪੂਣੀ ਦਾ ਵੀ ਹੈਗਾ ਇੱਥੇ ਅਰੇਂਜਮੈਂਟ, ਪਾਣੀ ਪੂਣੀ ਪੀ ਸਕਦੇ ਤੁਸੀਂ ਇੱਥੋਂ।
ਉੱਥੇ ਦੱਸੋ ਕੀ ਦੱਸਿਆ ਇਹਦੇ ਨਾਲ ਪਾਣੀ ਪੀ।
ਹੁਣ ਪਾਣੀ ਪੀ ਕੇ ਜਾਂਦੇ ਬਹਿਨੇ ਗੱਡੀ 'ਚ। ਲੈ ਵੀ ਆ ਵੇਖਣ ਆਏ ਆ ਹਿੱਪੋ, ਦਰਿਆਈ ਘੋੜਾ ਸੁੱਤਾ। ਸੁੱਤੇ ਨੂੰ ਵੇਖਣ ਦੀ ਫੀਸ ਦਿੱਤੀ ਅਸੀਂ, ਵੇਖ ਲਓ।
ਕੁੱਤੇ ਨੂੰ ਵੇਖਣ ਦੀ ਫੀਸ ਸਾਰੇ ਜੇ ਚੀਤਾ ਤੇ ਉਹ ਵੀ ਸੁੱਤਾ ਵਾ, ਤੇ ਜੇ ਕੋਈ ਹੋਰ ਵਾ ਤੇ ਆ ਵੀ ਸੁੱਤਾ ਵਾ ਰਮਾਨ ਦਾ। ਲੈ ਆ ਵੀ ਆ, ਇਹਦਾ ਤੇ ਮੂੰਹ ਨਹੀਂ ਲੱਭਣ ਡਿਆ ਕਿਤੇ ਆ। ਹੁਣ ਅਸੀਂ ਕੀਤਾ ਡਿਸਾਈਡ ਵੀ ਚੱਲੀਏ ਅਸੀਂ ਘਰਾਂ ਨੂੰ। ਹੈ ਨਹੀਂ ਇੱਥੇ ਯਾਰ ਗਰਮੀ ਬੜੀ ਆ, ਵੇਖਿਆ ਵੁਖਿਆ ਨਹੀਂ ਜਾਣ ਡਿਆ ਕੁਛ, ਤੇ ਤਾਂ ਕਰਕੇ ਹੁਣ ਚੱਲੀਏ ਘਰਾਂ ਨੂੰ, ਨਿਕਲੀਏ ਬਾਹਰ, ਕਹਿੰਦੇ ਇਹਨੂੰ ਕੱਢ ਕੇ ਆ। ਚਲੋ ਵੀ ਇੱਥੇ ਫੇਰ ਸਾਨੂੰ ਇੱਕ ਆਵਾਜ਼ ਜੀ ਆਈ ਹੈ, ਅਸੀਂ ਕਿਹਾ ਚੱਲ ਵੇਖ ਲਈਏ ਪੰਛੀ, ਪੰਛੀ ਵੇਖੀਏ। ਹੁਣ ਇਹਨਾਂ ਨੂੰ ਅੰਦਰ ਜਾ ਕੇ ਪੰਛੀ। ਓਏ ਆਹ ਕਿਹੜਾ ਕਿਹੜਾ ਤਗੜਾ ਵੇ ਓਏ। ਓਏ ਪੰਛੀ ਕਾਹਦਾ, ਇਹ ਤੇ ਪੰਛਾ ਹੀ ਆ ਹੈ ਓਏ। ਆਹ ਹੀ ਪੰਛੀ ਆ, ਇੱਕ ਪੰਛੀ, ਦੋ ਪੰਛੀ ਹੋ ਗਏ ਸਾਹਮਣੇ। ਅੱਛਾ ਆਹ ਘੁੰਮਦਾ ਸਾਰੇ ਆਲੇ ਦੁਆਲੇ। ਓ ਇਹਦਾ ਮੈਂ ਕਿਹਾ ਮੀਂਹ ਪੈ ਆਉਣ ਡਿਆ ਕਿਤੇ। ਲਓ ਵੀ ਆਹੋ ਹੀ ਹੈ। ਬਾਕੀ ਇਦਾਂ ਵੀ ਰਿਵਿਊ ਸਾਡਾ ਇਹ ਆ, ਇੱਥੇ ਆਇਓ ਕੋਈ ਨਾ, ਗਰਮੀ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ ਆ। ਸਿਆਲ ਚ ਆਇਓ ਜੇ ਕਿਨੇ ਵੇਖਣਾ ਕੋ ਤੇ, ਨਹੀਂ ਤਾਂ ਨਾ ਹੀ ਆਇਓ। ਹੈ ਨਹੀਂ ਗਰਮੀ 'ਚ ਬਸ ਹੋ ਜਾਂਦੀ। ਬਾਬਾ ਰਾਮਦੇਵ ਆ ਗਿਆ ਇਹ 'ਚ, ਇਹ 'ਚ ਬਾਬਾ ਰਾਮਦੇਵ ਆ ਗਿਆ ਵਾ। ਤੇ ਇੱਕ ਲੱਤ ਤੇ ਖਲੋਤਾ, ਇੱਕ ਰਾਹ ਚੁੱਕੀ। ਕਿਹੜਾ? ਆਹੋ ਚਿੱਟੇ ਤੋਤੇ ਆ ਜੀ। ਵੇਖ ਲਓ ਸਾਰੇ ਪੰਛੀ ਤੁਹਾਨੂੰ ਵਿਖਾਤੇ। ਤੇ ਇਹਨੂੰ ਆ ਸੁੱਤਾ ਵਾ ਘਰੇ, ਸੌਣ ਡਿਆ ਵੇ ਰਮਾਨਾ ਹੀ ਵੇਖਣਾ, ਇਹ ਸੁੱਤਾ ਹੀ। ਲੱਤ ਵੇ ਚੁੱਕੀ ਵੇਖੀ, ਇੱਕ ਤਾਂ ਰੱਖੀ, ਇੱਕ ਐ, ਇੱਕ ਤੇ ਖਲੋਤਾ ਵੇ। ਤੇ ਹੁਣ ਅਸੀਂ ਚੱਲੇ ਆਂ ਸੱਪਾਂ ਦੇ ਘਰ। ਸੱਪਾਂ ਦੇ ਘਰ, ਹਾਂਜੀ, ਵੱਡੇ ਤੋਂ ਵੱਡਾ ਸੱਪ। ਉਦਾਂ ਤੇ ਪੈਲੀਆਂ 'ਚ ਬਥੇਰੇ ਹੁੰਦੇ, ਇਹ ਥੋੜੇ ਵਧੀਆ ਐਕਸਟਰਾ ਲਾਰਜ ਆ। ਓਏ ਐਨਾਕੋਂਡਾ ਤੋਂ ਵੀ ਗਾਂਹ ਦੀ ਗੱਲ ਵਾ। ਸਹੀ ਕਰੋ ਚੈੱਕ। ਤੇ ਇਹਨਾਂ ਬਾਰੇ ਹਿਸਟਰੀ ਹਿਸਟਰੀ ਵੇਖਣੀ ਹੋਣ ਇੱਥੋਂ ਪਾਉਜ਼ ਕਰਕੇ ਵੇਖ ਲਿਓ, ਤੇ ਬਾਕੀ ਲਾਈਕ ਲਾਈਕ ਕਮੈਂਟ ਸ਼ੇਅਰ ਕਰ ਦਿਓ। ਬੱਲੇ ਬੱਲੇ ਚੈੱਕ ਤੁਸੀਂ ਇੱਥੇ ਨਹੀਂ ਕੋ। ਅੱਛਾ ਇੱਕੋ ਇਹਨਾਂ ਦਾ ਹੀ ਆ।
ਹਾਂ ਆਹ ਜਿਹੜੇ ਗਾਣੇ ਗੁਣਿਆਂ 'ਚ ਪ੍ਰੇਮ ਢਿੱਲੋਂ ਦੇ ਹੁੰਦਾ ਹੁੰਦਾ, ਪ੍ਰੇਮ ਢਿੱਲੋਂ ਦੇ ਗਾਣਿਆਂ 'ਚ ਹੁੰਦੇ ਹੁੰਦੇ, ਇੱਥੋਂ ਲੈ ਕੇ ਜਾਂਦੇ ਆ। ਹੈਂਗ ਹੋਏ ਥੋੜੇ ਜਿਹੇ, ਟੀਕੇ ਟੂਕੇ ਲਾ ਕੇ ਬਿਠਾਏ ਆ। ਤੇ ਮੇਰੇ ਹਿਸਾਬ ਨਾਲ ਤਾਂ ਕੰਮ ਹੋਇਆ ਇਹਨਾਂ ਦਾ। ਅੱਗੇ ਪਤਾ ਨੀ ਹਿੱਲਣ ਹੁੱਲਣ ਤੇ ਡੇ। ਏਦਾਂ ਦੇ ਸਟੈਚੂ ਬਣਾਏ ਹੁੰਦੇ ਆ ਅਸਲੀ। ਆਹ ਹੀ ਅੱਗੇ ਪਾਣੀ ਕਿਹੜਾ ਐਨਾਕੋਂਡਾ ਤੇ ਕਿਹੜਾ ਹੈ। ਤੇ ਵੇਖੋ ਮੁਲਕ ਵੇਖਣ ਆਇਆ ਸੱਪਾਂ ਨੂੰ, ਇਹਨੂੰ ਕਹਿੰਦੇ ਰੈਪਟਾਈਲ। ਆ ਚੰਗੇ ਵੇਲੇ ਅਸੀਂ ਇੱਥੇ ਉਤਰ ਗਏ ਨਾ। ਆ ਵਧੀਆ ਚੀਜ਼ ਵੇਖਣ ਨੂੰ ਮਿਲੀ। ਬਾਕੀ ਸ਼ੇਰ ਸ਼ੂਰ ਤੇ ਦੂਰ ਦੂਰ ਪਏ ਆ। ਕਿੱਥੇ ਆ ਇਹ? ਮੱਛੀ ਖਾਂਦਾ ਹੋਇਆ ਐਂਡ ਕੋਈ ਨੀ ਖਾ ਲੈਂਦੇ ਹੁਣ। ਹਾਂ ਇਹ ਕਾ ਹੀ ਆ ਪਾਣੀ, ਪਾਣੀ ਵਾਲਾ ਮੱਛੀਆਂ ਡਿਆ ਖਾਣ ਨਾ, ਨਜ਼ਾਰੇ ਲੈਣ ਡਿਆ। ਬਾਕੀ ਆ ਪਤਾ ਨੀ ਕਿਹੜੀ ਕਿਹੜੀ ਵੈਰਾਈਟੀ ਦੇ। ਲੋ ਵੀ ਇਹ ਲਾਸਟ ਹੀ, ਤੇ ਹੁਣ ਜਾਂਦੇ ਘਰਾਂ ਨੂੰ।
ਮਗਰਮੱਛ ਦੇ ਹੋਰ ਕਿਆ ਰੱਖੇ ਆ।
ਹਾਂ ਵੀ ਕਿੱਦਾਂ ਕੰਮ, ਚੱਲੀਏ ਹੁਣ? ਬਸ ਹੁਣ ਚੱਲੀਏ ਜਲੰਧਰ ਨੂੰ, ਕਹਿੰਦੇ ਜਲੰਧਰ ਜਾਣਾ ਵਾ। ਤੇ ਫਿਰ ਵੇਖਦੇ ਅੱਗੇ ਕੀ ਕੀ ਹੁੰਦਾ ਵਾ। ਤੇ ਜਿਹੜਾ ਸਿੱਧਾ ਪਹਾੜ ਤੇ ਆ ਗਿਆ ਵਾ, ਤੇ ਉਹ ਲਾਸਟ ਪਾਰਟ ਜਿਹੜਾ ਵਾ ਪਿਛਲਾ ਜਿਹੜਾ ਕੀਤਾ ਰੀਸੈਂਟਲੀ, ਉਹ ਵੇਖ ਕੇ ਆਇਓ, ਕਿਉਂਕਿ ਉਹਦੇ ਨਾਲ ਜੁੜਿਆ ਹੋਇਆ ਇਹ ਆ। ਤੇ ਸੈਕਿੰਡ ਕੀਤਾ, ਫਸਟ ਜਿਹੜਾ ਵੇਖ ਕੇ ਆਓ ਪਹਿਲਾਂ ਜਾ ਕੇ। ਤੇ ਬਾਕੀ ਸ਼ੇਅਰ ਜ਼ਰੂਰ ਕਰਿਓ ਜੇ ਵਲੋਗ ਵਧੀਆ ਲੱਗਾ। ਤੇ ਚਲੋ ਮਿਲਦੇ ਤੁਹਾਨੂੰ ਹੁਣ ਅੱਗੇ ਜਾ ਕੇ। ਅਸੀਂ ਜਿੱਥੇ ਜਾਵਾਂਗੇ ਗੱਡੀ ਮੋੜਾਂਗੇ। ਲੈ ਲੋਕੇਸ਼ਨ ਚੈੱਕ ਕਰੋ, ਸਾਰਾ ਕੁਝ ਘੈਂਟ ਆ। ਇੱਥੋਂ ਹੀ ਚੜੇ ਸੀ ਤੇ ਇੱਥੇ ਹੁਣ ਹੀ ਚੱਲੇ ਘਰਾਂ ਨੂੰ ਬਾਹਰ। ਬਸ ਜੀ ਚਲੋ ਚਲੀਏ ਯਾਰ ਹੁਣ ਘਰ ਨਿਕਲੀਏ ਬਾਹਰ ਯਾਰ, ਗਰਮੀ ਬਹੁਤ ਜ਼ਿਆਦਾ। ਲੈ ਆ ਕਰਤਾ ਜਾ ਤੁਹਾਨੂੰ ਹੁਣ ਕਹਿੰਦੇ ਜਾਓ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਜੇ। ਚਲੋ ਇੱਧਰ ਦੇ ਲੋਕਾਂ ਦਾ ਹਾਲ ਵੇਖ ਲਓ। ਪਹਿਲਾਂ ਸਾਨੂੰ ਕਹਿਤਾ ਪਾਰਕਿੰਗਾਂ ਦੋਵੇਂ ਫੁੱਲ ਆ ਤੇ ਗੱਡੀ ਸੜਕ ਤੇ ਲਾ ਦਿਓ। ਤੇ ਅਸੀਂ ਘੁੰਮਣ ਗਏ ਅੰਦਰ ਤੇ ਕਿਸੇ ਨੇ ਹਵਾ ਕੱਢਤੀ ਗੱਡੀ ਚੋਂ। ਮੁੜ ਕੇ ਇੰਨੇ ਜਾਣਿਆਂ ਨੂੰ ਪੁੱਛਿਆ ਵੀ ਪੰਪ ਹੈਗਾ, ਪੰਪ ਹੈਗਾ, ਕਹਿੰਦੇ ਨਹੀਂ ਹੈਗਾ। ਤੇ ਹੁਣ ਅਸੀਂ ਪੰਪ ਲੈ ਕੇ ਆਏ ਆ, ਅੱਠ ਅੱਠ ਕਿਲੋਮੀਟਰ ਤੋਂ ਪੰਪ ਲੈ ਕੇ ਆਏ।
ਸਾਹਮਣੇ ਪਏ ਸੀਗੇ ਪੰਪ ਤਾਂ ਵੀ ਆਖਣ ਨਹੀਂ ਹੈਗਾ।
ਤੇ ਆ ਇੱਕ ਕੋਈ ਆਟੋ ਵਾਲਾ ਵੀ ਨਹੀਂ ਜਾਣ ਡਿਆ ਨਾਲ, ਕਹਿੰਦਾ ਨਹੀਂ ਮੇਰੀ ਸਵਾਰੀ ਐਸੇ ਐਸੇ ਆ। ਭਈਆ ਯਾਰ ਸਾਨੂੰ ਲੱਭਾ, ਬੜਾ ਵਧੀਆ ਸੁਭਾਅ ਇਹਦਾ।
ਕੋਲਡ ਡਰਿੰਕ ਲਈ, ਇਹਨੂੰ ਵੀ ਪਿਆਈ ਅਸੀਂ ਹੁਣ ਪੂਰਾ ਮਤਲਬ ਹੁਣ ਹੋ ਗਿਆ। ਤੇ ਬਾਕੀ ਹੁਣ ਯਾਰ ਜਾ ਕੇ ਹਵਾ ਭਰਦੇ ਆ। ਪਰ ਮੈਂ ਇਹਦਾ ਇਹ ਲੈਣਾ ਨਹੀਂ ਛੋਟ, ਪਰ ਮੈਂ ਇਹ ਤੁਹਾਨੂੰ ਦੱਸਣ ਲਈ ਲਿਆ ਵੀ ਵੇਖ ਲਓ ਦੁਨੀਆ ਦੇ ਹਾਲ। ਅਸੀਂ ਤਿੰਨ ਸੌ ਕਿਲੋਮੀਟਰ ਦੂਰ ਆਏ ਹਾਂ ਜੀਰਕਪੁਰ ਗੁਰਦਾਸਪੁਰੋਂ, ਤੇ ਤਾਂ ਵੀ ਵੇਖ ਲਓ ਦੁਨੀਆ ਕਿੱਦਾਂ ਤੰਗ ਕਰਦੀ ਹੈ। ਚਲੋ ਕੋਈ ਨਹੀਂ, ਜੋ ਹੋਣਾ ਹੋ ਗਿਆ, ਪਰ ਜੇ ਸਾਨੂੰ ਲੱਭ ਜਾਂਦਾ ਨਾ, ਅਸੀਂ ਨੱਪਣਾ ਬੜਾ ਸੀ ਜਿਹੜਾ ਹਵਾ ਕੱਢਦਾ। ਹੁਣ ਜਾ ਕੇ ਭਰਦੇ ਆ ਹਵਾ ਯਾਰ।
ਓਏ ਪੰਪ
ਆਹ ਹੀ ਹਾਲ ਲੋਕਾਂ ਦਾ ਵੇਖ ਲਓ।
ਨਹੀਂ ਰੇ ਗੁਰੂਆ, ਪੰਪ ਰੱਖਦੇ ਰੱਖਦੇ ਕੋਈ ਪਤਾ ਨਹੀਂ।
ਮੈਂ ਵਾ ਸਾਡੇ ਉਧਰ ਹੁੰਦਾ ਤੇ ਸਾਡੇ ਵੀਹਾਂ ਜਾਣਿਆਂ ਖਲੋਣਾ ਸੀ ਇੱਥੇ।
ਆਹ ਤੇ ਇੱਧਰ ਵੇਖ ਲਾ, ਕਈ ਨੇ ਕਿ ਜਿਹੜਾ ਕਹਿੰਦਾ ਪਰਾਂ ਸੁੱਟ ਬਿਸਕੁਟ ਦੇ, ਹਵਾ ਭਾਰਾ ਗਾਂ ਬਿਸਕੁਟ ਰੁੜਦਾ ਪਿਆ।
ਆਹ ਫੜੀ ਤੇ ਵੀਹਾਂ ਜਾਣਿਆਂ ਖਲੋਣਾ ਸੀ, ਵੇਖ ਲਓ ਇੱਥੇ, ਵੇਖ ਲਓ ਹਵਾ ਕੱਢ ਕੇ ਗਾਂਹ ਗਏ ਜੇ।
ਵਾਹ ਤੁਹਾਡੀ ਮਰੇ।